ਫਤਿਹ ਦੀ ਸਾਂਝ ਕਰੀਏ, ਸਤਿਗੁਰਾਂ ਤੋਂ ਆਗਿਆ ਲਈਏ। ਕੀਤਾ ਲੋੜੀਐ ਕੰਮੁ ਸੁ ਹਰਿ ਪਹਿ ਆਖੀਐ, ਕਾਰਜ ਦੇਇ ਸਵਾਰਿ ਸਤਿਗੁਰੁ ਸਚੁ ਸਾਖੀਐ, ਸੰਤਾਂ ਸੰਗ ਨਿਧਾਨ ਅੰਮ੍ਰਿਤ ਚਾਖੀਐ, ਭੈ ਭੰਜਨ ਮਿਹਰਬਾਨ ਦਾਸ ਕੀ ਰਾਖੀਐ। ਨਾਨਕ ਹਰਿ ਗੁਣ ਗਾਏ ਅਲਖ ਪ੍ਰਭ ਅਲਾਖੀਐ। ਹੁਣ ਫਸਟ ਜੋ ਪੰਕਤੀ ਸੀ, ਕੀਤਾ ਲੋੜੀਐ ਕੰਮੁ ਸੁ ਹਰਿ ਪਹਿ ਆਖੀਐ। ਕਿਹੜਾ ਕੰਮ? ਕਿਹੜਾ ਕੰਮ ਕਹਾਂਗੇ ਆਪਾਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ? ਵਿਚਾਰ ਕਰੋ। ਆਪਾਂ ਆਏ ਆ ਇੱਥੇ, ਸੰਗਤ ਕਰਨ ਆਏ ਆ, ਗੁਰੂ ਸਾਹਿਬ ਨੂੰ ਕਿਹੜਾ ਕੰਮ ਕਹਿਣਾ ਆਪਾਂ? ਕੀਤਾ ਲੋੜੀਐ ਕੰਮੁ ਸੁ ਹਰਿ ਪਹਿ ਆਖੀਐ। ਕੀ ਕਹਾਂਗੇ ਅਸੀਂ ਪਾਤਸ਼ਾਹ ਨੂੰ? ਪਾਤਸ਼ਾਹ, ਅਸੀਂ ਤੇਰੇ ਕੋਲ ਆਏ ਹਾਂ, ਤੇਰੇ ਗੋਦ ਦੇ ਵਿੱਚ ਬੈਠੇ ਹਾਂ, ਸਾਹਮਣੇ ਬੈਠੇ ਹਾਂ, ਕਿਹੜਾ ਕੰਮ ਕਹਾਂਗੇ ਆਪਾਂ? ਇਹ ਅੱਗੇ ਆਪਾਂ ਵਿਚਾਰ ਕਰਾਂਗੇ। ਉਦੋਂ ਪਹਿਲਾਂ ਆਪਾਂ ਫਤਿਹ ਦੀ ਸਾਂਝ ਕਰੀਏ। ਦੋਨੇ ਹੱਥ ਜੋੜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ, ਵਿਚਾਰ ਚੱਲ ਰਹੀ ਸੀ ਕਿ ਕੀਤਾ ਲੋੜੀਐ ਕੰਮੁ ਸੁ ਹਰਿ ਪਹਿ ਆਖੀਐ। ਸਭ ਤੋਂ ਪਹਿਲਾਂ ਸਾਨੂੰ ਇਹ ਜਾਣਨਾ ਜ਼ਰੂਰੀ ਹੈ ਕਿ ਸਾਡਾ ਕੰਮ ਕਿਹੜਾ ਹੈ, ਸਾਡਾ ਕੰਮ ਕਿਹੜਾ ਹੈ। ਇਹ ਜਿੰਨਾ ਚਿਰ ਸਾਨੂੰ ਅੰਦਰੋਂ ਸਾਡੇ ਪੁਕਾਰ ਨਹੀਂ ਉੱਠਦੀ ਕਿ ਬੰਦਿਆ, ਤੂੰ ਆਹ ਕੰਮ ਕਰਨ ਵਾਸਤੇ ਆਇਆ ਹੈ, ਇਹ ਕੰਮ ਤੇਰਾ ਮੁੱਖ ਹੈ, ਜਿੰਨਾ ਚਿਰ ਉਹ ਕੰਮ ਦੀ ਸਾਡੇ ਅੰਦਰੋਂ ਪੁਕਾਰ ਨਹੀਂ ਉੱਠਦੀ ਜਾਂ ਸਾਨੂੰ ਉਹਦਾ ਫਿਕਰ ਨਹੀਂ ਹੈ ਕਿ ਮੇਰਾ ਆਹ ਕੰਮ ਜੇ ਛੁੱਟ ਗਿਆ ਤਾਂ ਮੈਨੂੰ ਭਾਰੀ ਨੁਕਸਾਨ ਹੋ ਜਾਣਾ ਹੈ, ਭਾਰੀ ਨੁਕਸਾਨ। ਆਪਾਂ ਦੁਨਿਆਵੀ ਤੌਰ ਤੇ ਗੱਲ ਕਰੀਏ ਨਾ, ਜੇ ਕਿਤੇ ਵਪਾਰ 'ਚ ਘਾਟਾ ਪੈ ਜੇ ਜਾਂ ਅਸੀਂ ਉਹ ਕੰਮ ਨੂੰ ਬੜਾ ਯਾਦ ਕਰਦੇ ਹਾਂ ਕਿ ਮੇਰਾ ਅੱਜ ਵਪਾਰ ਦਾ ਕੰਮ ਹੈ, ਜੇ ਮੈਂ ਇਹ ਕੰਮ ਧਿਆਨ ਨਾਲ ਨਹੀਂ ਕੀਤਾ ਤਾਂ ਮੈਨੂੰ ਬਹੁਤ ਘਾਟਾ ਪੈ ਜਾਣਾ, ਜੇ ਮੈਂ ਸਮੇਂ ਸਿਰ ਨਹੀਂ ਗਿਆ ਤਾਂ ਘਾਟਾ ਪੈ ਜਾਣਾ। ਇਹ ਸਾਨੂੰ ਚਿੰਤਾ ਰਹਿੰਦੀ ਹੈ। ਪਰ ਗੁਰੂ ਪਿਆਰਿਓ, ਯਾਦ ਰੱਖੋ, ਜਿਹੜਾ ਸਾਡਾ ਆ ਇੱਕ ਮੇਨ ਕੰਮ ਆ, ਜਿਹੜਾ ਸਾਡਾ ਮੁੱਖ ਕੰਮ ਹੈ, ਸਾਡੇ ਉਹ ਯਾਦ ਚੇਤੇ ਨਹੀਂ ਹੈ, ਯਾਦ ਚੇਤੇ ਨਹੀਂ ਹੈ ਉਹ ਕੰਮ। ਕਿਹੜਾ ਕੰਮ ਆ ਸਾਡਾ? ਕੋਈ ਵੀ ਗੁਰਮੁਖ ਪਿਆਰਾ ਜਿਹਦੇ ਯਾਦ ਆ ਤਾਂ ਹੱਥ ਖੜ੍ਹਾ ਕਰੋ ਨਾ ਕਿ ਕਿਹਦੇ ਯਾਦ ਆ ਸਾਡਾ ਮੁੱਖ ਕੰਮ। ਸਾਡੇ ਤਾਂ ਕੰਮ ਹੋਰ ਬਥੇਰੇ ਨੇ, ਉਹੀ ਨਹੀਂ ਮੁੱਕਦੇ। ਪਰ ਗੁਰੂ ਸਾਹਿਬ ਕਹਿ ਰਿਹਾ ਕਿ ਕੀਤਾ ਲੋੜੀਐ ਕੰਮੁ, ਸੁ ਹਰਿ ਪਹਿ ਆਖੀਐ। ਅਸੀਂ ਕੀ ਕਹੀਏ ਗੁਰੂ ਸਾਹਿਬ ਨੂੰ? ਹੇ ਪਰਮਪਿਤਾ ਪਰਮਾਤਮਾ, ਸਾਡਾ ਮੁੱਖ ਕੰਮ ਇਹ ਹੈ। ਉਹ ਕਿਹੜਾ ਕੰਮ? ਯਾਦ ਕਰੋ। ਰੋਜ਼ ਗੁਰੂ ਸਾਹਿਬ ਫਰਮਾਉਂਦੇ ਨੇ, ਰੋਜ਼ ਸਾਨੂੰ ਯਾਦ ਕਰਵਾਉਂਦੇ ਨੇ, ਚਿੰਤਾ ਕਰੋ, ਕੋਸ਼ਿਸ਼ ਕਰੋ ਕਿ ਉਹ ਕੰਮ ਨੂੰ ਯਾਦ ਕਰਨ ਦੀ, ਫੇਰ ਹੀ ਅਸੀਂ ਕਹਿ ਪਾਵਾਂਗੇ ਨਾ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਗੁਰਤਾ ਗੱਦੀ ਤੇ ਬਿਰਾਜਮਾਨ ਆ, ਫੇਰ ਹੀ ਆਪਾਂ ਪੁਕਾਰ ਕਰਾਂਗੇ, ਹੇ ਪਿਤਾ ਜੀ, ਅਸੀਂ ਦੋਨੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਡਾ ਆਹ ਕੰਮ ਕਰ ਦਿਓ। ਅਸੀਂ ਹਜ਼ਾਰਾਂ ਕੰਮ ਤਾਂ ਗਿਣਿਆ ਰਹੇ ਹਾਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ, ਪਰ ਜਿਹੜਾ ਇੱਕ ਕੰਮ ਆ ਸਾਡਾ, ਉਹ ਸਾਡੇ ਯਾਦ ਚੇਤੇ ਨਹੀਂ ਹੈ। ਉਹ ਕਿਹੜਾ ਕੰਮ ਆ? ਗੁਰੂ ਸਾਹਿਬ ਨੂੰ ਪੁੱਛੀਏ। ਗੁਰੂ ਸਾਹਿਬ, ਸਾਨੂੰ ਦੱਸੋ ਕਿ ਸਾਡਾ ਕੰਮ ਕਿਹੜਾ ਹੈ। ਵੈਸੇ ਤਾਂ ਰੋਜ਼ ਦੱਸਦੇ ਨੇ, ਪਰ ਸਾਡੇ ਯਾਦ ਚੇਤੇ ਨਹੀਂ ਹੈ, ਸਾਨੂੰ ਕੋਈ ਚਿੰਤਾ ਨਹੀਂ ਹੈ। ਸਤਿਗੁਰ ਤੋਂ ਪੁੱਛੀਏ, ਗੁਰੂ ਸਾਹਿਬ ਤੋਂ ਪੁੱਛੀਏ, ਹੇ ਪਰਮਪਿਤਾ ਪਰਮਾਤਮਾ, ਸਾਨੂੰ ਦੱਸੋ ਸਾਡਾ ਕਿਹੜਾ ਕੰਮ ਹੈ। ਗੁਰੂ ਸਾਹਿਬ ਫਰਮਾਨ ਕਰ ਰਹੇ ਨੇ, ਫਿਰਤ ਫਿਰਤ ਬਹੁਤੇ ਜੁਗ ਹਾਰਿਓ। ਹੁਣ ਆਪਾਂ ਨੂੰ ਕੰਮ ਦੱਸਣ ਲੱਗੇ ਨੇ। ਫਿਰਤ ਫਿਰਤ ਬਹੁਤੇ ਜੁਗ ਹਾਰਿਓ, ਮਾਨਸ ਦੇਹ ਲਈ। ਕਿਹੜਾ ਕੰਮ ਆ? ਕਾਹਦੇ ਵਾਸਤੇ? ਆਹ ਜਿਹੜੀ ਸਾਨੂੰ ਦੇਹ ਮਿਲੀ ਹੈ ਨਾ, ਸਰੀਰ ਮਿਲਿਆ ਹੈ, ਇਹਦੇ ਵਿੱਚ ਰਹਿੰਦੇ ਰਹਿੰਦੇ ਅਸੀਂ ਉਹ ਕੰਮ ਗੁਰੂ ਸਾਹਿਬ ਤੋਂ ਕਰਵਾਉਣਾ ਹੈ। ਸਤਿਗੁਰ ਫਰਮਾਨ ਕਰਦੇ ਨੇ, ਨਾਨਕ ਕਹਿਤ ਮਿਲਨ ਕੀ ਬਰੀਆ। ਹੁਣ ਆਹ ਕੰਮ ਆ ਸਾਡਾ, ਸੁਣੋ ਧਿਆਨ ਨਾਲ। ਨਾਨਕ ਕਹਿਤ ਮਿਲਨ ਕੀ ਬਰੀਆ। ਫਿਰ ਕੀ ਕਰਨਾ ਸੀ? ਸਿਮਰਤ ਕਹਾ ਨਹੀਂ। ਕਿਹੜਾ ਕੰਮ ਆ ਗਿਆ ਹੁਣ? ਸਰ ਯਾਦ ਆ ਗਿਆ? ਸਾਰਿਆਂ ਨੂੰ ਯਾਦ ਆ ਗਿਆ ਹੋਣਾ। ਨਾਨਕ ਕਹਿਤ ਮਿਲਨ ਕੀ ਬਰੀਆ, ਸਾਡੀ ਮਿਲਣ ਦੀ ਵਾਰੀ ਹੈ, ਸਾਡਾ ਵਕਤ ਹੈ। ਉਹ ਗੁਰਪਿਆਰਿਓ, ਸਾਡੇ ਸਵਾਸ ਬੜੇ ਕੀਮਤੀ ਹੈ, ਸਾਨੂੰ ਨਹੀਂ ਪਤਾ ਕਿੰਨੇ ਨੇ, ਕਦੋਂ ਕਿਹਦਾ ਸਵਾਸ ਆਖਰੀ ਆ ਜੇ। ਜੇ ਆਪਾਂ ਆਹ ਕੋਸ਼ਿਸ਼ ਨਾ ਕੀਤੀ, ਮਿਲਣ ਦੀ ਕੋਸ਼ਿਸ਼ ਨਾ ਕੀਤੀ, ਤਾਂ ਗੁਰੂ ਪਿਆਰਿਓ, ਫਿਰ ਪਛਤਾਵੇ ਤੋਂ ਇਲਾਵਾ ਕੁਝ ਨਹੀਂ ਰਹਿਣਾ ਸਾਡੇ ਕੋਲ। ਇੱਕ ਪਾਸੇ ਹੋਰ ਗੁਰੂ ਸਾਹਿਬ ਫਰਮਾਨ ਕਰਦੇ ਨੇ, ਭਈ ਪਰਾਪਤ ਮਾਨਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਗੁਰੂ ਸਾਹਿਬ ਕਹਿ ਰਹੇ ਨੇ, ਆਹ ਕੰਮ ਦੀ ਗੁਰੂ ਸਾਹਿਬ ਗੱਲ ਕਰ ਰਹੇ ਨੇ, ਕਹਿੰਦਾ ਮੈਂ ਇਹ ਗਰੰਟੀ ਲੈਣਾ, ਤੂੰ ਇਹ ਸ਼ਬਦ ਮੁਖ ਤੋਂ ਉਚਾਰ, ਮੁਖ ਤੋਂ ਉਸ ਸ਼ਬਦ ਨੂੰ ਉਚਾਰ, ਔਰ ਸ਼ਬਦ ਵੀ ਉਚਾਰਿਆ ਹੋਇਆ ਤੇਰਾ ਤਾਂ ਲੇਖੇ ਲੱਗੇਗਾ ਜੇ ਤੇਰਾ ਮਨ ਹਾਜ਼ਰ ਹੋਵੇਗਾ ਜਾਂ ਆਪਣਾ ਮਨ ਇੱਥੇ ਹਾਜ਼ਰ ਹੋਗਾ। ਗੁਰੂ ਪਿਆਰਿਓ, ਇਸ ਸ਼ਬਦ ਨੂੰ ਕਿਤੇ ਪੜ੍ਹ ਕੇ ਦੇਖੋ, ਹੋ ਜਾਣਗੇ ਕੰਮ ਤੁਹਾਡੇ। ਗੁਰੂ ਸਾਹਿਬ ਕਹਿ ਰਹੇ ਨੇ ਤੇਰੇ ਕੰਮ ਹੋ ਜਾਣਗੇ, ਪਰ ਜਿਹੜਾ ਸਾਡਾ ਮੁੱਖ ਕੰਮ ਹੈ ਉਹਦੀ ਗੱਲ ਕਰ ਰਹੇ ਨੇ ਗੁਰੂ ਸਾਹਿਬ, ਉਹਦੀ ਗੱਲ ਕਰ ਰਹੇ ਨੇ। ਫਿਰ ਸਾਨੂੰ ਕਿਉਂ ਚਿੰਤਾ ਨਹੀਂ? ਕਿਉਂ ਨਹੀਂ ਅਸੀਂ ਚਿੰਤਾ ਕਰਦੇ? ਚਿੰਤਾ ਕਰਕੇ ਕਰਾਂਗੇ ਕੀ? ਹੁਣ ਇਹ ਵੀ ਵਿਚਾਰ ਉੱਠੇਗੀ, ਮੰਨ ਲਓ ਚਿੰਤਾ ਕਰ ਲਈ ਅਸਾਂ ਕਿ ਮਾਲਕ ਨੂੰ ਮਿਲਣਾ ਹੈ, ਮਾਲਕ ਨੂੰ ਮਿਲਣਾ ਹੈ। ਇਹੀ ਹੈ ਨਾ, ਸਾਰੇ ਸੰਸਾਰ ਤਾਂ ਇਹੀ ਕਹਿ ਰਿਹਾ ਨਾ, ਗੁਰੂ ਘਰਾਂ ਦੇ ਵਿੱਚ ਵੀ ਜੋ ਬਾਹਰ ਸੰਗਤਾਂ ਹੁੰਦੀਆਂ ਆਮ ਸਾਰੇ ਇਹੀ ਗੱਲ ਕਰਦੇ ਨਾ ਮਾਲਕ ਨੂੰ ਮਿਲਣ ਦੀ। ਪਰ ਮਿਲਾਂਗੇ ਕਿਵੇਂ? ਕਿਵੇਂ ਮਿਲਾਂਗੇ ਅਸੀਂ? ਕਿਵੇਂ ਅਸੀਂ ਮਿਲ ਸਕਦੇ ਹਾਂ? ਕਿਉਂ ਇੰਨਾ ਛੇਤੀ ਅਸੀਂ ਨਹੀਂ ਮਿਲ ਸਕਦੇ? ਕਾਰਨ ਕੀ ਹੈ? ਕਾਰਨ ਕਿਉਂ ਸਾਡੇ ਮਨ ਤੇ ਜੁਗਾਂ ਜੁਗੰਤਰਾਂ ਦੀ ਮੈਲ ਲੱਗੀ ਹੋਈ ਹੈ। ਮੈਲ ਸਾਡੇ ਮਨ ਨੂੰ ਜੁਗਾਂ ਜੁਗੰਤਰਾਂ ਦੀ ਮੈਲ ਲੱਗੀ ਹੋਈ ਹੈ। ਜਿੰਨਾ ਚਿਰ ਉਹ ਮੈਲ ਨਹੀਂ ਉਤਰਦੀ, ਜਿੰਨਾ ਚਿਰ ਉਹ ਮੈਲ ਨਹੀਂ ਉਤਰਦੀ, ਅਸੀਂ ਮਾਲਕ ਨੂੰ ਮਿਲ ਨਹੀਂ ਸਕਦੇ, ਅਸੀਂ ਨੇੜੇ ਵੀ ਨਹੀਂ ਜਾ ਸਕਦੇ। ਉਹ ਮੈਲ ਜੁਗਾਂ ਜੁਗੰਤਰਾਂ ਜਿਹੜੀ ਲੱਗੀ ਹੈ ਨਾ, ਜਿਸ ਤਰ੍ਹਾਂ ਆਪਾਂ ਸ਼ਬਦ ਉਚਾਰਿਆ ਕਿ ਫਿਰਤ ਫਿਰਤ ਬਹੁਤੇ ਜੁਗ ਹਾਰਿਓ, ਹਾਰਨ ਦਾ ਵੀ ਕਾਰਨ ਇਹੀ ਹੈ। ਆਹ ਯੁੱਗ ਦੀ ਗੱਲ ਨਹੀਂ ਹੈ ਜੋ ਆਪਾਂ ਬੈਠੇ ਹਾਂ ਇਨਸਾਨੀ ਜਾਮਾ ਲਈ, ਇਹ ਤੋਂ ਵੀ ਪਹਿਲਾਂ ਕਿੰਨੇ ਕੁ ਯੁੱਗ ਹਾਰੇ ਆਪਾਂ। ਹਾਰਨ ਦਾ ਵੀ ਕਾਰਨ ਇਹ ਹੈ ਗੁਰੂ ਪਿਆਰਿਓ, ਸਾਡੇ ਮਨ ਨੂੰ ਜਨਮ ਜਨਮੰਤਰਾਂ ਦੀ ਮੈਲ ਲੱਗੀ ਹੈ, ਪਤਾ ਨਹੀਂ ਕਿੰਨੇ ਕੁ ਚਿਰ ਦੀ ਮੈਲ ਲੱਗੀ ਹੈ। ਉਹ ਤਾਂ ਲੱਗੀ ਹੈ, ਪਹਿਲਾਂ ਦੀ ਲੱਗੀ ਹੋਈ ਹੈਗੀ ਹੈ। ਗੁਰੂ ਪਿਆਰਿਓ, ਆ ਮਨੁੱਖਾ ਜਨਮ ਲੈ ਕੇ ਹੁਣ ਵੀ ਸਾਡੇ ਮਨ ਨੂੰ ਮੈਲ ਲੱਗ ਰਹੀ ਹੈ।
ਅਸੀਂ ਸੰਸਾਰੀ ਧੰਦੇ ਕਰਦਿਆਂ ਹੋਇਆਂ ਵੀ ਮੈਲ ਲੱਗ ਰਹੀ ਹੈ। ਗੁਰੂ ਘਰ ਜਾ ਕੇ ਬੈਠਦੇ ਹਾਂ, ਉੱਥੇ ਵੀ ਸਾਨੂੰ ਮੈਲ ਲੱਗ ਰਹੀ ਹੈ। ਸੰਗਤ ਦੇ ਵਿੱਚ ਆ ਕੇ ਵੀ ਸਾਨੂੰ ਮੈਲ ਲੱਗ ਰਹੀ ਹੈ। ਇਹ ਕੀ ਕਾਰਨ ਹੈ? ਗੁਰੂ ਸਾਹਿਬ ਦਾ।